ਅਦਬ ਸਤਿਕਾਰ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੋਹ ਦੇ ਮਹੀਨੇ ਦੀ ਆਰੰਭਤਾ ਹੋਈ ਹੈ ਤੇ ਇਹ ਮਹੀਨਾ ਸੱਚੀ ਪ੍ਰੀਤ ਵਾਲਿਆਂ ਦਾ ਮਹੀਨਾ ਹੈ। ਇਹ ਉਹਨਾਂ ਦਾ ਮਹੀਨਾ ਹੈ ਜਿਨ੍ਹਾਂ ਨੇ ਪਾਵਨ ਗੁਰਬਾਣੀ ਦੇ ਬਚਨ ਪੜ੍ਹੇ ਕਿ ਜਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ, ਕਾਣ ਨਾ ਕੀਜੈ। ਇਹ ਉਹਨਾਂ ਦਾ ਮਹੀਨਾ ਹੈ ਜਿਨ੍ਹਾਂ ਨੇ ਗੁਰਬਾਣੀ ਨੂੰ ਪੜ੍ਹਿਆ ਤੇ ਇਹ ਸ਼ਬਦ ਵਿਚਾਰਿਆ ਕਿ ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਹੁ ਸਭਨਾ ਕੀ ਰੇਣੁਕਾ, ਤਉ ਆਵੋ ਹਮਾਰੇ ਪਾਸ। ਇਹ ਉਹਨਾਂ ਦਾ ਮਹੀਨਾ ਹੈ ਜਿਨ੍ਹਾਂ ਨੇ ਗੁਰਬਾਣੀ ਨੂੰ ਗਾਇਆ, ਕਬੀਰ ਜਿਸ ਮਰਣੇ ਤੇ ਜਗ ਡਰੈ, ਮੇਰੇ ਮਨ ਆਨੰਦ, ਮਰਣੈ ਹੀ ਤੇ ਪਾਈਐ ਪੂਰਨ ਪਰਮਾਨੰਦ। ਇਹ ਮਹੀਨਾ ਮਰਜੀਵੜਿਆਂ ਦਾ ਮਹੀਨਾ ਹੈ। ਇਹ ਮਹੀਨਾ ਗੁਰੂ ਨੂੰ ਸੱਚੀ ਪ੍ਰੀਤ ਕਰਨ ਵਾਲਿਆਂ ਦਾ ਮਹੀਨਾ ਹੈ। ਇਹ ਮਹੀਨਾ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਰਿਵਾਰ ਦੀਆਂ ਸ਼ਹਾਦਤਾਂ ਦਾ ਮਹੀਨਾ ਹੈ। ਉਂਝ ਜੇ ਆਪਾਂ ਇਹ ਕਹੀਏ ਕਿ ਗੁਰਬਾਣੀ ਦਾ ਬਚਨ ਕਿ ਜਾ ਕਉ ਮੁਸ਼ਕਲ ਅਤ ਬਣੈ, ਢੋਈ ਕੋਇ ਨਾ ਦੇ, ਇਸ ਪੰਕਤੀ ਨੂੰ ਜੀਣ ਵਾਲਿਆਂ ਦਾ ਮਹੀਨਾ ਹੈ ਕਿ ਅੱਤ ਦੀ ਮੁਸ਼ਕਲ ਦੇ ਵਿੱਚ ਜਦੋਂ ਕੋਈ ਸਹਾਰਾ ਨਹੀਂ, ਉਦੋਂ ਕਿਵੇਂ ਜੀਵਨ ਬਸਰ ਕਰੀਦਾ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਗੁਰਬਾਣੀ ਦਾ ਇੱਕ ਬਚਨ ਮੈਂ ਆਪ ਜੀ ਦੇ ਨਾਲ ਸਾਂਝਾ ਕੀਤਾ ਹੈ। ਭਗਤ ਰਵਿਦਾਸ ਜੀ ਦਾ ਉਚਾਰਨ ਕੀਤਾ ਇਹ ਪਾਵਨ ਬਚਨ ਹੈ। ਸਿੱਖ ਦੀ ਗੁਰੂ ਨਾਲ ਕੈਸੀ ਪ੍ਰੀਤ ਹੈ, ਭਗਤ ਦੀ ਪਰਮਾਤਮਾ ਨਾਲ ਕੈਸੀ ਪ੍ਰੀਤ ਹੈ। ਭਗਤ ਰਵਿਦਾਸ ਜੀ ਨੇ ਇਸ ਬਚਨ ਦੇ ਵਿੱਚ ਜਿਹੜਾ ਉਹ ਇਹਦਾ ਖੋਲ੍ਹਿਆ, ਇਸ ਬਚਨ ਵਿੱਚ ਇਹਨੂੰ ਕਹਿੰਦੇ ਨੇ, ਜਹੁ ਤੁਮ ਗਿਰਵਰ ਤਉ ਹਮ ਮੋਰਾ। ਹੇ ਮੇਰੇ ਪਰਮਾਤਮਾ ਜੀ, ਜੇ ਤੁਸੀਂ ਵੱਡਾ ਪਹਾੜ ਬਣ ਜਾਓ ਤੇ ਮੈਂ ਮੋਰ ਬਣ ਜਾਵਾਂਗਾ। ਤੇ ਮੋਰ ਕੀ ਕਰਦਾ ਜੀ? ਮੋਰ ਪਹਾੜ ਨੂੰ ਦੇਖ ਕੇ ਤੇ ਖੁਸ਼ ਹੁੰਦਾ, ਪੈਲਾਂ ਪਾਉਂਦਾ ਹੈ।
ਸਿੱਖ ਕਹਿੰਦਾ, ਸਤਿਗੁਰੂ ਜੇ ਤੁਸੀਂ ਪਹਾੜ ਬਣੋ, ਪਰਬਤ ਬਣੋ, ਤੇ ਮੈਂ ਮੋਰ ਬਣਾਂਗਾ। ਜੋ ਤੁਮ ਗਿਰਵਰ ਤਉ ਹਮ ਮੋਰਾ, ਜੋ ਤੁਮ ਚੰਦ, ਜੇ ਸਤਿਗੁਰੂ ਤੁਸੀਂ ਚੰਦ ਬਣ ਜਾਓ ਤੇ ਮੈਂ ਚਕੋਰ ਬਣ ਕੇ ਤੁਹਾਡੇ ਦਰਸ਼ਨ ਕਰਾਂਗਾ ਤੇ ਆਪਣੇ ਅੰਦਰ ਨੂੰ ਤ੍ਰਿਪਤ ਕਰਾਂਗਾ। ਮਾਧਵੇ ਤੁਮ ਨਾ ਤੋਰਹੁ ਤਉ ਹਮ ਨਹੀਂ ਤੋਰੈ। ਹੇ ਮੇਰੇ ਮਾਇਆ ਦੇ ਪਤੀ, ਹੇ ਮੇਰੇ ਮਾਧਵ ਜੀ, ਹੇ ਮੇਰੇ ਸਤਿਗੁਰੂ ਜੀ, ਜਦੋਂ ਤੁਸੀਂ ਸਾਡੇ ਨਾਲ ਪਾਈ ਪ੍ਰੀਤ ਨਹੀਂ ਤੋੜ ਰਹੇ ਤੇ ਅਸੀਂ ਤੁਹਾਡੀ ਨਾਲ ਪਾਈ ਪ੍ਰੀਤ ਕਿਵੇਂ ਤੋੜ ਦਈਏ? ਮਾਧਵੇ ਤੁਮ ਨਾ ਤੋਰਹੁ ਤਉ ਹਮ ਨਹੀਂ ਤੋਰੈ, ਤੁਮ ਸਿਉ ਤੋਰ, ਤੇਰੇ ਨਾਲੋਂ ਤੋੜ ਕੇ, ਕਵਣ ਸਿਉ ਜੋਰਹਿ, ਕਿਹਦੇ ਨਾਲ ਜੋੜੀਏ, ਕਿਉਂਕਿ ਤੇਰੇ ਵਰਗਾ ਹੈ ਹੀ ਕੋਈ ਨਹੀਂ। ਦੁਨੀਆ ਦੇ ਤਖਤੇ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵਰਗਾ ਕੋਈ ਨਹੀਂ ਸਾਧ ਸੰਗਤ। ਇਸੇ ਕਰਕੇ ਅੱਲਾ ਯਾਰ ਖਾਂ ਜੋਗੀ ਕਹਿੰਦਾ, ਇਨਸਾਫ ਕਰੇ ਜੀਵੇਂ ਜ਼ਮਾਨਾ ਤੋ ਯਕੀਂ ਹੈ, ਕਹਿ ਦੋ ਕਿ ਗੁਰੂ ਗੋਬਿੰਦ ਸਿੰਘ ਕਾ ਸਾਨੀ ਹੀ ਨਹੀਂ ਹੈ। ਕਹਿੰਦਾ ਦੁਨੀਆ ਇਨਸਾਫ ਕਰੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਨਾਲ, ਜੇ ਇਨਸਾਫ ਕਰੇ ਨਾ ਦੁਨੀਆ, ਦੁਨੀਆ ਦੇ ਵਿਦਵਾਨ ਲੇਖਕ, ਜਿੰਨੀ ਦੁਨੀਆ ਦੇ ਸਿਆਣੇ ਲੋਕ ਨੇ, ਵਿਦਵਾਨ ਸੱਜਣ ਨੇ, ਅੱਲਾ ਯਾਰ ਖਾਂ ਜੋਗੀ ਜੀ ਕਹਿੰਦੇ ਜੇ ਇਨਸਾਫ ਕਰਨ ਤੇ ਇੱਕ ਗੱਲ ਕਹਿਣੀ ਪਏਗੀ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੇਰੇ ਵਰਗਾ ਦੁਨੀਆ ਤੇ ਹੈ ਹੀ ਕੋਈ ਨਹੀਂ। ਇਨਸਾਫ ਕਰੇ ਜੀਵੇਂ ਜ਼ਮਾਨਾ ਤੋ ਯਕੀਨ ਹੈ, ਕਹਿ ਦੋ ਕਿ ਗੁਰੂ ਗੋਬਿੰਦ ਸਿੰਘ ਕਾ ਸਾਨੀ ਹੀ ਨਹੀਂ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਦੀ ਬਰਾਬਰੀ ਕਰਨ ਵਾਲਾ ਹੈ ਹੀ ਕੋਈ ਨਹੀਂ ਸਾਧ ਸੰਗਤ। ਤੇ ਭਗਤ ਰਵਿਦਾਸ ਜੀ ਦੇ ਬਚਨ ਇੱਕ ਸਿੱਖ ਦੇ ਅੰਦਰੋਂ ਜਦੋਂ ਨਿਕਲਦੇ ਨੇ, ਕਹਿੰਦਾ ਮਾਧਵੇ ਤੁਮ ਨਾ ਤੋਰਹੁ ਤੋ ਹਮ ਨਹੀਂ ਤੋਰੈ, ਤੁਮ ਸਿਉ ਤੋਰ ਕਵਣ ਸਿਉ ਜੋਰਹਿ, ਜੋ ਤੁਮ ਦੀਵਰਾ, ਹੇ ਮੇਰੇ ਸਤਿਗੁਰੂ ਜੀ ਜੇ ਤੁਸੀਂ ਦੀਵੇ ਬਣ ਜਾਓ, ਤਉ ਹਮ ਬਾਤੀ, ਤੇ ਮੈਂ ਵੱਟੀ ਬਣ ਜਾਵਾਂ। ਵੱਟੀ ਕੀ ਕਰਦੀ ਹੈ ਜੀ ਦੀਵੇ ਦੇ ਵਿੱਚ? ਵੱਟੀ ਦੀਵੇ ਦੇ ਵਿੱਚ ਆਪਾ ਸਾੜਦੀ ਹੈ। ਸਤਿਗੁਰੂ ਮੈਂ ਤੇਰੀ ਖਾਤਰ ਆਪਾ ਕੁਰਬਾਨ ਕਰ ਦਿਆਂਗਾ। ਜੋ ਤੁਮ ਦੀਵਰਾ ਤਉ ਹਮ ਬਾਤੀ, ਜੋ ਤੁਮ ਤੀਰਥ, ਜੇ ਤੁਸੀਂ ਤੀਰਥ ਬਣੋ, ਤਉ ਹਮ ਜਾਤੀ, ਤੇ ਮੈਂ ਯਾਤਰੀ ਬਣਾਂਗਾ। ਤੀਰਥ ਤੇ ਦਰਸ਼ਨ ਕਰਨ ਜਿੱਦੇ ਜਾਂਦੇ ਨਾ ਯਾਤਰੀ, ਕਹਿੰਦੇ ਮੈਂ ਤੀਰਥ ਤੇ ਯਾਤਰਾ ਕਰਨ ਵਾਲਾ ਯਾਤਰੀ ਬਣ ਜਾਵਾਂਗਾ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ। ਹੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਇਹ ਉਹਨਾਂ ਦੇ ਅੰਦਰ ਦੀ ਆਵਾਜ਼ ਹੈ ਜਿਹੜੇ ਚਮਕੌਰ ਦੀ ਗੜ੍ਹੀ 'ਚ ਸ਼ਹੀਦ ਹੋ ਗਏ, ਜਿਹੜੇ ਸਰਸਾ ਦੇ ਕੰਢੇ ਤੇ ਸ਼ਹੀਦ ਹੋਏ, ਜਿਹੜੇ ਅਨੰਦਪੁਰ ਦੇ ਕਿਲ੍ਹੇ ਦੇ ਘੇਰੇ ਦੌਰਾਨ ਸ਼ਹੀਦ ਹੋਏ ਨਾ ਸਾਧ ਸੰਗਤ, ਇਹ ਉਹਨਾਂ ਦੇ ਅੰਦਰ ਦੀ ਆਵਾਜ਼ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਅਸੀਂ ਤੇਰੇ ਨਾਲ ਸੱਚੀਆਂ ਪ੍ਰੀਤਾਂ ਪਾਈਆਂ, ਸੱਚਾ ਪਿਆਰ ਪਾਇਆ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਤੇਰੇ ਨਾਲ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ, ਤੇਰੇ ਨਾਲ ਜੋੜ ਲਈ ਹੈ ਪ੍ਰੀਤ, ਸਾਰਿਆਂ ਨਾਲੋਂ ਤੋੜ ਦਿੱਤੀ। ਨਹੀਂ ਪਰਵਾਹ ਕਿਸੇ ਪਹਾੜੀ ਰਾਜੇ ਦੀ, ਨਹੀਂ ਪਰਵਾਹ ਕਿਸੇ ਮੁਗਲ ਹਾਕਮ ਦੀ, ਕਿਸੇ ਪਿੰਡ ਦੇ ਚੌਧਰੀ, ਕਿਸੇ ਮੁਖਬਰ ਦੀ ਕੋਈ ਪਰਵਾਹ ਨਹੀਂ। ਜੋ ਹੁੰਦਾ ਹੁਣ ਹੋ ਜਾਏ, ਅਸੀਂ ਤੇਰੇ ਨਾਲ ਪ੍ਰੀਤ ਪਾ ਲਈ ਹੈ, ਆਪਾ ਕੁਰਬਾਨ ਕਰ ਦਿਆਂਗੇ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ, ਤੇਰੇ ਨਾਲ ਜੋੜ ਲਈ ਹੈ ਤੇ ਬਾਕੀ ਸਾਰਿਆਂ ਨਾਲੋਂ ਤੋੜ ਲਈ, ਜੋ ਹੁੰਦਾ ਹੋ ਜੇ। ਮੈਂ ਦੋ ਉਦਾਹਰਨਾਂ ਦੇਣ ਲੱਗਿਆ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਸਤਿਗੁਰੂ ਜੀ ਦੇ ਬੜੇ ਪਿਆਰ ਵਾਲੇ ਗੁਰਸਿੱਖ ਹੋਏ ਜੀ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ, ਗੁਰੂ ਹਰਰਾਏ ਸਾਹਿਬ ਜੀ ਦੇ ਸਮੇਂ ਆਏ ਜੀ ਗੁਰੂ ਚਰਨਾਂ ਵਿੱਚ ਭਾਈ ਮਣੀ ਸਿੰਘ ਜੀ, ਭਾਈ ਬੱਲੂ ਜੀ ਇਹਨਾਂ ਦੇ ਪਿਤਾ ਸਨ, ਦਾਦੇ ਸਨ ਭਾਈ ਮਣੀ ਸਿੰਘ ਜੀ ਦੇ। ਪਿਤਾ ਦਾ ਨਾਮ ਸੀ ਮਾਈ ਦਾਸ। ਧੰਨ ਗੁਰੂ ਹਰਰਾਏ ਸਾਹਿਬ ਜੀ ਦੀ ਸ਼ਰਨ ਵਿੱਚ ਲੈ ਕੇ ਆਏ ਭਾਈ ਮਣੀ ਸਿੰਘ ਜੀ ਨੂੰ, ਨਾਮ ਸੀ ਮਣੀਆਂ। ਗੁਰੂ ਹਰਰਾਏ ਸਾਹਿਬ ਕਹਿੰਦੇ ਨੇ, ਮਾਈ ਦਾਸ, ਇਸ ਬੱਚੇ ਦਾ ਕੀ ਨਾਮ ਹੈ? ਤੇ ਮਾਈ ਦਾਸ ਕਹਿੰਦਾ ਜੀ ਇਹਦਾ ਨਾਮ ਹੈ ਮਣੀਆਂ। ਤੇ ਗੁਰੂ ਹਰਰਾਏ ਸਾਹਿਬ ਕਹਿੰਦੇ ਇਹ ਮਣੀਆਂ ਗੁਣੀਆਂ ਜਗ ਹੋਈ, ਇਹ ਮਣੀਆਂ ਗੁਣਾਂ ਦੀ ਖਾਣ ਹੋਏਗਾ। ਭਾਈ ਮਣੀ ਸਿੰਘ ਜੀ ਦੇ ਜਿਹੜੇ ਕਈ ਸਪੁੱਤਰਾਂ ਦਾ ਜ਼ਿਕਰ ਹੈ, ਭਾਈ ਉਦੈ ਸਿੰਘ, ਭਾਈ ਬਚਿੱਤਰ ਸਿੰਘ, ਭਾਈ ਚਿੱਤਰ ਸਿੰਘ, ਭਾਈ ਅਜਬ ਸਿੰਘ, ਭਾਈ ਅਜਾਇਬ ਸਿੰਘ, ਭਾਈ ਅਨਕ ਸਿੰਘ, ਤੇ ਉਹਨਾਂ ਦੇ ਅਨੇਕ ਪੁੱਤਰ ਨੇ। 10 ਦੇ ਕਰੀਬ ਜਿਹੜੇ ਉਹਨਾਂ ਦੇ ਪੁੱਤਰਾਂ ਦਾ ਜ਼ਿਕਰ ਮਿਲਦਾ ਹੈ। ਰੋ ਵਿਚਾਰ ਮੈਂ ਇੱਕੋ ਦੀ ਬੇਨਤੀ ਕਰਨ ਲੱਗਿਆ। ਭਾਈ ਬਚਿੱਤਰ ਸਿੰਘ ਜੀ ਜਦੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪਿਆ ਤੇ ਸਿੱਖਾਂ ਨੇ ਆ ਕੇ ਬੇਨਤੀ ਕੀਤੀ, ਮੁਖਬਰ ਜਿਹੜੇ ਸੂਹੀਏ ਸਿੱਖ ਸੀ ਨਾ, ਸਤਿਗੁਰੂ ਜੀ ਦੀ ਇੱਕ ਖੂਫੀਆ ਵਿਭਾਗ ਸੀ ਜਿਹੜੇ ਆਲੇ ਦੁਆਲੇ ਦੀ ਜਾਣਕਾਰੀ ਰੱਖਦੇ ਸੀ ਵੀ ਕੀ ਕੁਝ ਵਾਪਰ ਰਿਹਾ ਬਾਹਰ। ਤੇ ਸਿੱਖ ਨੇ ਆ ਕੇ ਆਖਿਆ, ਜੀ ਸਤਿਗੁਰੂ, ਕੇਸਰੀ ਚੰਦ ਰਾਜਾ ਇੱਕ ਹਾਥੀ ਤਿਆਰ ਕਰ ਰਿਹਾ ਹੈ, ਉਹ ਲੜਾਕਾ ਹਾਥੀ ਹੈ, ਉਹਨੂੰ ਇਹਨਾਂ ਨੇ ਐਨ ਲੋਹੇ ਦੇ ਨਾਲ ਮੜ੍ਹ ਦਿੱਤਾ ਹੈ, ਤਵੀਆਂ ਬੰਨ੍ਹ ਦਿੱਤੀਆਂ ਉਹਦੇ ਮੱਥੇ ਤੇ, ਸੁੰਡ ਤੇ, ਸਰੀਰ ਤੇ, ਸਾਰੇ ਉਹਨੂੰ ਲੋਹੇ ਦੇ ਵਿੱਚ ਮੜ੍ਹ ਦਿੱਤਾ ਹੈ। ਸ਼ਰਾਬ ਪਿਆਉਣਗੇ ਤੇ ਹਮਲਾ ਕਰਾਉਣਗੇ, ਹਾਥੀ ਹਮਲਾ ਕਰੇਗਾ, ਕਿਲ੍ਹੇ ਦਾ ਦਰਵਾਜ਼ਾ ਤੋੜੇਗਾ ਤੇ ਮਗਰੋਂ ਫੌਜਾਂ ਚੜ੍ਹ ਆਉਣਗੀਆਂ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਕੋਈ ਗੱਲ ਨਹੀਂ, ਚਿੰਤਾ ਵਾਲੀ ਕਿਹੜੀ ਗੱਲ ਹੈ, ਜੇ ਉਹਨਾਂ ਦਾ ਹਾਥੀ ਆ ਰਿਹਾ ਤੇ ਸਾਡਾ ਵੀ ਹਾਥੀ ਬੈਠਾ ਹੈ। ਸਾਹਮਣੇ ਬੈਠੇ ਨੇ ਭਾਈ ਦੁਨੀ ਚੰਦ ਜੀ। ਦੁਨੀ ਚੰਦ ਵੱਲ ਜਦੋਂ ਸਤਿਗੁਰੂ ਨੇ ਇਸ਼ਾਰਾ ਕੀਤਾ ਨਾ, ਤੇ ਦੁਨੀ ਚੰਦ ਆਪਣੇ ਵੱਲ ਸਤਿਗੁਰੂ ਜੀ ਨੂੰ ਵੇਖਦਾ ਵੀ ਮੇਰੇ ਵੱਲ ਇਸ਼ਾਰਾ ਕਰ ਰਹੇ ਨੇ। ਸਤਿਗੁਰੂ ਕਹਿੰਦੇ ਇਹ ਹਾਥੀ ਨਾਲ ਲੜੇਗਾ, ਸਾਡਾ ਹਾਥੀ ਉਹਨਾਂ ਦੇ ਹਾਥੀ ਨਾਲ ਲੜੇਗਾ। ਸਰੀਰ ਦੇ ਭਾਰੇ ਸੀ ਭਾਈ ਦੁਨੀ ਚੰਦ ਜੀ। ਤੇ ਜਦੋਂ ਇਹ ਸੁਣਿਆ ਵੀ ਮੈਨੂੰ ਹਾਥੀ ਨਾਲ ਲੜਨਾ ਪੈਣਾ ਹੈ, ਰਾਤ ਦੇ ਵਕਤ ਕਹਿੰਦੇ ਡਰ ਕੇ ਦੌੜ ਗਏ। ਅਗਲੇ ਦਿਨ ਦੀਵਾਨ ਵਿੱਚ ਪਤਾ ਲੱਗਿਆ ਜੀ ਜਿਹੜਾ ਦੁਨੀ ਚੰਦ ਹੈ ਉਹ ਭੱਜ ਗਿਆ ਹੈ। ਸਤਿਗੁਰੂ ਤੁਸੀਂ ਕਿਹਾ ਸੀ ਹਾਥੀ ਦਾ ਮੁਕਾਬਲਾ ਸਾਡਾ ਹਾਥੀ ਕਰੇਗਾ ਤੇ ਤੁਹਾਡਾ ਹਾਥੀ ਤੇ ਦੌੜ ਗਿਆ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਕੋਈ ਨਹੀਂ, ਹਾਥੀ ਤੇ ਦੌੜ ਗਿਆ, ਸ਼ੇਰ ਤੇ ਬੈਠੇ ਨੇ, ਹੁਣ ਹਾਥੀ ਦਾ ਮੁਕਾਬਲਾ ਸ਼ੇਰ ਕਰੇਗਾ। ਕਿਹੜਾ ਸ਼ੇਰ? ਸਤਿਗੁਰੂ ਕਹਿੰਦੇ ਸਾਡਾ ਭਾਈ ਬਚਿੱਤਰ ਸਿੰਘ ਹਾਥੀ ਦਾ ਮੁਕਾਬਲਾ ਕਰੇਗਾ। ਛੋਟਾ ਜਿਹਾ ਕੱਦ, ਬਹੁਤਾ ਵੱਡਾ ਕੱਦ ਨਹੀਂ ਸੀ ਭਾਈ ਬਚਿੱਤਰ ਸਿੰਘ ਜੀ ਦਾ, ਐਡਾ ਉੱਚਾ ਲੰਮਾ ਕੱਦ ਨਹੀਂ ਸੀ ਤੇ ਕਾਹਰਾ ਜਿਹਾ ਸਰੀਰ। ਤੇ ਸਤਿਗੁਰੂ ਕਹਿੰਦੇ ਭਾਈ ਬਚਿੱਤਰ ਸਿੰਘ ਜੀ ਤੁਸੀਂ ਹਾਥੀ ਦਾ ਮੁਕਾਬਲਾ ਕਰਨਾ ਹੈ। ਉਹ ਉਹਨਾਂ ਦੀ ਗੱਲ ਕਰਨ ਲੱਗੇ ਆ ਜਿਹੜੇ ਇਹ ਅੰਦਰੋਂ ਕਹਿ ਰਹੇ ਨੇ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਜਿਨ੍ਹਾਂ ਸੱਚੀ ਪ੍ਰੀਤ ਪਾਈ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਨਾਲ, ਕਿੱਥੋਂ ਤੱਕ ਨਿਭੀ ਇਹ ਪ੍ਰੀਤ? ਮੈਂ ਇੱਕ ਦੋ ਬੇਨਤੀਆਂ ਕਹਿ ਕੇ ਫਤਿਹ ਬੁਲਾਉਣੀ ਹੈ। ਸਤਿਗੁਰੂ ਕਹਿੰਦੇ ਬਚਿੱਤਰ ਸਿੰਘ ਜੀ ਤੁਸੀਂ ਹਾਥੀ ਦਾ ਮੁਕਾਬਲਾ ਕਰਨਾ ਹੈ। ਸੱਤ ਬਚਨ ਸਤਿਗੁਰੂ ਅਸੀਸ ਦਿਓ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਇੱਕ ਬਰਛੀ ਦਿੱਤੀ, ਉਹਨੂੰ ਨਾਗਣੀ ਬਰਛਾ ਕਹਿੰਦੇ ਨੇ। ਉਹ ਲੈ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਥਾਪੜਾ ਲਾ ਕੇ ਭਾਈ ਬਚਿੱਤਰ ਸਿੰਘ ਜੀ ਮੈਦਾਨ ਵਿੱਚ ਡਟਿਆ। ਨਾਲ ਭਾਈ ਉਦੈ ਸਿੰਘ, ਭਾਈ ਬਚਿੱਤਰ ਸਿੰਘ ਦੇ ਸੱਕੇ ਭਰਾ ਸੀ, ਭਾਈ ਮਨੀ ਸਿੰਘ ਜੀ ਦੇ ਸੁਪੁੱਤਰ ਸਨ ਉਹ ਵੀ। ਮੈਦਾਨੇ ਜੰਗ ਵਿੱਚ ਗਏ, ਦੁਸ਼ਮਣ ਤੇ ਹਮਲਾ ਕੀਤਾ। ਭਾਈ ਉਦੈ ਸਿੰਘ ਨੇ ਕੇਸਰੀ ਚੰਦ ਦਾ ਸਿਰ ਵੱਢ ਲਿਆਂਦਾ, ਜਿਹਨੇ ਹਾਥੀ ਤਿਆਰ ਕੀਤਾ ਸੀ। ਭਾਈ ਬਚਿੱਤਰ ਸਿੰਘ ਜੀ ਹਾਥੀ ਦੇ ਸਾਹਮਣੇ ਗਏ, ਘੋੜੇ ਤੇ ਖੜੇ ਹੋ ਕੇ ਭਾਈ ਬਚਿੱਤਰ ਸਿੰਘ ਜੀ ਨੇ ਨਾਗਣੀ ਬਰਛਾ ਜ਼ੋਰ ਨਾਲ ਹਾਥੀ ਦੇ ਮੱਥੇ ਵਿੱਚ ਮਾਰਿਆ। ਕਹਿੰਦੇ ਤਵੀਆਂ ਨੂੰ ਚੀਰਦੀ ਹੋਈ ਉਹ ਨਾਗਣੀ ਬਰਛਾ ਜਿਹੜਾ ਸੀ ਹਾਥੀ ਦੇ ਮੱਥੇ ਵਿੱਚ ਜਾ ਖੁੱਭੀ। ਚਿੰਘਾੜਦਾ ਹੋਇਆ ਹਾਥੀ ਪਿਛਾਂਹ ਨੂੰ ਭੱਜਿਆ, ਆਪਣੀਆਂ ਫੌਜਾਂ ਨੂੰ ਮਿੱਧਦਾ ਮਧੌਲਦਾ ਹਾਥੀ ਜਿਹੜਾ ਸੀ ਆਪਣੇ ਸਿਪਾਹੀਆਂ ਨੂੰ ਮਾਰਦਾ ਹੋਇਆ ਦੌੜ ਗਿਆ। ਭਾਈ ਬਚਿੱਤਰ ਸਿੰਘ ਜੀ ਵਾਪਸ ਆਏ, ਸਤਿਗੁਰੂ ਦੇ ਚਰਨਾਂ ਤੇ ਸੀਸ ਰੱਖਿਆ, ਹਾਥੀ ਨੂੰ ਸ਼ੇਰ ਨੇ ਭਜਾ ਦਿੱਤਾ। ਭਾਈ ਬਚਿੱਤਰ ਸਿੰਘ ਨੇ ਹਾਥੀ ਨੂੰ ਪਿਛਾਂਹ ਭਜਾ ਦਿੱਤਾ ਹੈ। ਰੋ ਵਿਚਾਰ, ਇਹ ਭਾਈ ਬਚਿੱਤਰ ਸਿੰਘ ਜੀ ਵੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਵਿੱਚ ਘੇਰੇ ਦੌਰਾਨ ਸਤਿਗੁਰੂ ਦੇ ਨਾਲ ਨੇ।
ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕੀਤਾ ਤੇ ਸਤਿਗੁਰੂ ਜੀ ਦਾ ਪਰਿਵਾਰ, ਚਾਰ ਸਾਹਿਬਜ਼ਾਦੇ, ਮਾਤਾ ਗੁਜਰੀ ਜੀ, ਮਾਤਾ ਜੀਤੋ, ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਕੌਰ ਜੀ, ਭਾਈ ਮਣੀ ਸਿੰਘ ਜੀ ਦਾ ਪਰਿਵਾਰ, ਉਹਨਾਂ ਦੇ ਸੁਪੁੱਤਰ ਭਾਈ ਜੀਵਨ ਸਿੰਘ ਜੀ ਰੰਗਰੇਟੇ ਗੁਰੂ ਕੇ ਬੇਟੇ, ਉਹਨਾਂ ਦੇ ਭਰਾ, ਉਹਨਾਂ ਦੇ ਚਾਰ ਪੁੱਤਰ, ਪਤਨੀ, ਮਾਂ, ਇਹ ਸਾਰਾ ਪਰਿਵਾਰ ਲਾਹੋ ਲਸ਼ਕਰ ਅਨੰਦਪੁਰ ਸਾਹਿਬ ਤੋਂ ਤੁਰਿਆ ਤੇ ਸਰਸਾ ਦੇ ਕੰਢੇ ਤੇ ਪਹੁੰਚ ਗਿਆ। ਸਰਸਾ ਦੇ ਕੰਢੇ ਤੇ ਦੀਵਾਨ ਸਜਿਆ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਜਪੁਜੀ ਸਾਹਿਬ ਜੀ ਦਾ ਪਾਠ ਕੀਤਾ, ਆਸਾ ਕੀ ਵਾਰ ਦਾ ਪਾਠ ਹੋਇਆ। ਅੱਲਾ ਯਾਰ ਖਾਂ ਜੋਗੀ ਕਹਿੰਦਾ ਕਿ ਜਪੁਜੀ ਕਾ ਪਾਠ ਉਸ ਘੜੀ ਕਰਨਾ ਜ਼ਰੂਰ ਥਾ, ਪੜ੍ਹ ਕੇ ਗੁਰੂ ਗ੍ਰੰਥ ਕੋ ਭਰਨਾ ਸਰੂਰ ਥਾ। ਕਿ ਸਰਸਾ ਦੇ ਕੰਢੇ ਤੇ ਦੀਵਾਨ ਸਜਾ ਦਿੱਤਾ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ। ਚੇਤੇ ਰੱਖਿਓ, ਮੇਰੇ ਵਰਗਿਆਂ ਨੂੰ ਸਵੇਰੇ ਅੰਮ੍ਰਿਤ ਵੇਲੇ ਘਰ ਉੱਠ ਕੇ ਰਾਤ ਸੁੱਖ ਦੀ ਨੀਂਦ ਸੌਂ ਕੇ ਤੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਣ ਕਰਕੇ ਜਪੁਜੀ ਪੜ੍ਹਨਾ ਔਖਾ ਲੱਗਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਸਰਸਾ ਦੇ ਕੰਢੇ ਤੇ ਜਪੁਜੀ ਨਹੀਂ ਵਿਸਾਰਿਆ। ਜਪੁਜੀ ਸਾਹਿਬ ਦਾ ਪਾਠ ਕੀਤਾ, ਆਸਾ ਕੀ ਵਾਰ ਦਾ ਪਾਠ ਹੋਇਆ, ਬਾਣੀ ਪੜ੍ਹੀ ਗਈ, ਪਿੱਛੋਂ ਹਮਲਾ ਹੋ ਗਿਆ। ਸ਼ਾਹੀ ਟਿੱਬੀ ਤੇ ਭਾਈ ਉਦੈ ਸਿੰਘ, ਬਾਬਾ ਅਜੀਤ ਸਿੰਘ ਜੀ ਨੇ ਦੁਸ਼ਮਣ ਦਾ ਹਮਲਾ ਰੋਕਿਆ, ਭਿਆਨਕ ਯੁੱਧ ਹੋਇਆ, ਸਰਸਾ ਪਾਰ ਹੋਈ। ਭਾਈ ਉਦੈ ਸਿੰਘ ਇੱਥੇ ਸ਼ਹੀਦ ਹੋਏ ਸੀ। ਸਰਸਾ ਪਾਰ ਕੀਤੀ, ਪਰਿਵਾਰ ਵਿਛੋੜਾ ਹੋ ਗਿਆ। ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਕੌਰ ਜੀ, ਭਾਈ ਮਣੀ ਸਿੰਘ ਜੀ ਤੇ ਕੁਝ ਸਿੱਖਾਂ ਨਾਲ ਦਿੱਲੀ ਨੂੰ ਨਿਕਲ ਗਏ। ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਮਾਤਾ ਜੀ ਦੇ ਨਾਲ ਸਰਸਾ ਦੇ ਕੰਢੇ ਕੰਢੇ ਕੁੰਮੇ ਮਾਸ਼ਕੀ ਦੇ ਘਰ, ਫਿਰ ਗੰਗੂ ਦੇ ਕੋਲ ਤੇ ਉੱਥੋਂ ਗ੍ਰਿਫਤਾਰੀ, ਮੋਰਿੰਡੇ ਤੇ ਸਰਹੰਦ ਵਿੱਚ ਸ਼ਹਾਦਤ। ਇੱਥੋਂ ਗੁਰੂ ਗੋਬਿੰਦ ਸਿੰਘ ਸਾਹਿਬ ਸਰਸਾ ਪਾਰ ਕਰਕੇ ਰੋਪੜ ਗਏ। ਕੋਟਲਾ ਨਿਹੰਗ ਖਾਨ ਦੇ ਘਰ ਮਲੇਰ ਕੋਟਲੇ ਸਤਿਗੁਰੂ ਜੀ ਪਹੁੰਚੇ। ਕੋਟਲਾ ਨਿਹੰਗ ਖਾਨ ਦਾ ਪਰਿਵਾਰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਤੋਂ ਗੁਰਸਿੱਖੀ ਨਾਲ ਜੁੜਿਆ, ਗੁਰੂ ਘਰ ਨਾਲ ਜੁੜਿਆ ਤੇ ਪਿਆਰ ਬਹੁਤ ਹੈ ਗੁਰੂ ਸਾਹਿਬ ਨਾਲ ਉਹਨਾਂ ਦਾ। ਧੰਨ ਗੁਰੂ ਗੋਬਿੰਦ ਸਿੰਘ ਪਹਿਲਾਂ ਵੀ ਜਿੱਥੇ ਗੁਰਦੁਆਰਾ ਭੱਠਾ ਸਾਹਿਬ ਹੈ ਨਾ ਜੀ, ਇਹ ਕੋਟਲਾ ਨਿਹੰਗ ਖਾਨ ਦਾ ਘਰ ਹੈ ਇੱਥੇ। ਸਤਿਗੁਰੂ ਪਹਿਲਾਂ ਵੀ ਹੋ ਕੇ ਆਏ ਨੇ। ਕੋਟਲਾ ਨਿਹੰਗ ਖਾਨ ਦੀ ਪਤਨੀ ਦਾ ਨਾਮ ਹੈ ਬੀਬੀ ਜੈਨਾ। ਇੱਕ ਪੁੱਤਰ ਹੈ, ਉਹਦਾ ਨਾਮ ਹੈ ਆਲਮ ਖਾਨ। ਆਲਮ ਖਾਨ ਦੀ ਸ਼ਾਦੀ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਮੌਜੂਦ ਸੀ, ਗਏ ਸੀ। ਇਹਨਾਂ ਦੀ ਕੋਟਲਾ ਨਿਹੰਗ ਖਾਨ ਦੀ ਧੀ ਹੈ, ਉਹਦਾ ਨਾਮ ਹੈ ਬੀਬੀ ਮੁਮਤਾਜ। ਹੁਣ ਇਹ ਪਰਿਵਾਰ ਹੈ ਕੋਟਲਾ ਨਿਹੰਗ ਖਾਨ ਦਾ, ਇਹਦੇ ਘਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਪਹੁੰਚ ਗਏ। ਇਹਨੇ ਸਾਰੇ ਪਰਿਵਾਰ ਨੇ ਸਤਿਗੁਰੂ ਜੀ ਦੀ ਬਹੁਤ ਸੇਵਾ ਕੀਤੀ, ਸਤਿਗੁਰੂ ਜੀ ਨੂੰ ਜਲ ਪਾਣੀ ਛਕਾਇਆ। ਪਿੱਛੇ ਫੌਜਦਾਰ ਨੂੰ ਇਤਲਾਹ ਮਿਲ ਗਈ ਕਿ ਗੁਰੂ ਗੋਬਿੰਦ ਸਿੰਘ ਸਾਹਿਬ, ਕਿਉਂਕਿ ਫੌਜਾਂ ਤੇ ਪਿੱਛੇ ਲੱਭਦੀਆਂ ਫਿਰ ਰਹੀਆਂ ਸੀ, ਪਤਾ ਲੱਗਿਆ ਜੀ ਕੋਟਲਾ ਨਿਹੰਗ ਖਾਨ ਦੇ ਘਰ ਗੁਰੂ ਗੋਬਿੰਦ ਸਿੰਘ ਸਾਹਿਬ ਰੁਕੇ ਨੇ।
ਉਧਰੋਂ ਫੌਜਾਂ ਤਿਆਰ ਹੋ ਗਈਆਂ। ਇੱਧਰ ਮਲਕਪੁਰ ਰੰਗਣਾ ਇੱਕ ਪਿੰਡ ਹੈ, ਉੱਥੇ ਭਾਈ ਬਚਿੱਤਰ ਸਿੰਘ ਜੀ ਦੇ ਜਥੇ ਦੀ ਗੁੱਜਰਾਂ ਦੇ ਨਾਲ, ਰੰਗੜਾਂ ਦੇ ਨਾਲ ਜੰਗ ਹੋਈ, ਮੁਕਾਬਲਾ ਹੋਇਆ। ਉਸ ਜੰਗ ਦੇ ਵਿੱਚ ਭਾਈ ਬਚਿੱਤਰ ਸਿੰਘ ਜੀ ਬਹੁਤ ਜ਼ਖਮੀ ਹੋਏ। ਬਾਬਾ ਅਜੀਤ ਸਿੰਘ ਜੀ ਨੂੰ ਪਤਾ ਲੱਗਿਆ ਤੇ ਭਾਈ ਬਚਿੱਤਰ ਸਿੰਘ ਜੀ ਨੂੰ ਘੋੜੇ ਤੇ ਪਾ ਕੇ ਤੇ ਮਲੇਰ ਕੋਟਲਾ ਨਿਹੰਗ ਖਾਂ ਦੇ ਘਰ, ਜਿੱਥੇ ਭੱਠਾ ਸਾਹਿਬ ਗੁਰਦੁਆਰਾ ਸਾਹਿਬ ਹੈ, ਉੱਥੇ ਬਾਬਾ ਅਜੀਤ ਸਿੰਘ ਜੀ ਭਾਈ ਬਚਿੱਤਰ ਸਿੰਘ ਜੀ ਨੂੰ ਲੈ ਕੇ ਪਹੁੰਚਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਉੱਥੇ ਮੌਜੂਦ ਨੇ। ਭਾਈ ਬਚਿੱਤਰ ਸਿੰਘ ਜੀ ਨੂੰ ਇੱਕ ਕਮਰੇ ਵਿੱਚ ਲਿਟਾਇਆ ਗਿਆ। ਜ਼ਖਮ ਬਹੁਤ ਸਨ, ਜ਼ਖਮ ਧੋਤੇ ਗਏ, ਮਲ੍ਹਮ ਪੱਟੀ ਹੋ ਰਹੀ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ, ਨਿਹੰਗ ਖਾਨ, ਜੇ ਅਸੀਂ ਇੱਥੇ ਰਹੇ ਫੌਜਾਂ ਹਮਲਾ ਕਰਨਗੀਆਂ, ਤੇਰਾ ਪਰਿਵਾਰ ਹੈ, ਪਿੰਡ ਹੈ, ਫੌਜ ਬਹੁਤ ਨੁਕਸਾਨ ਕਰੇਗੀ, ਅਸੀਂ ਇੱਥੋਂ ਅੱਗੇ ਜਾਣਾ ਚਾਹੁੰਦੇ ਹਾਂ। ਕੋਟਲਾ ਨਿਹੰਗ ਖਾਨ ਨੇ ਨਾ ਚਾਹੁੰਦਿਆਂ ਵੀ ਸਤਿਗੁਰੂ ਜੀ ਨੂੰ ਵਿਦਾ ਕੀਤਾ। ਜਾਣ ਲੱਗਿਆਂ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ, ਇੱਕ ਗੱਲ ਚੇਤੇ ਰੱਖਿਓ, ਇਹ ਸਾਡਾ ਸਿੱਖ ਭਾਈ ਬਚਿੱਤਰ ਸਿੰਘ ਬਹੁਤ ਪਿਆਰਾ ਸਿੱਖ ਹੈ, ਬਹਾਦਰ ਸਿੱਖ ਹੈ, ਸਾਡੇ ਨਾਲ ਬਹੁਤ ਇਹਨੇ ਪ੍ਰੀਤ ਨਿਭਾਈ ਹੈ, ਸਾਡੇ ਹਰ ਬਚਨ ਨੂੰ ਮੰਨਿਆ। ਇਹਦੀ ਦੇਖਭਾਲ ਕਰਿਓ, ਇਹਦੇ ਜ਼ਖਮਾਂ ਦਾ ਇਲਾਜ ਕਰਿਓ, ਜਦੋਂ ਤੰਦਰੁਸਤ ਹੋ ਜਾਏਗਾ ਇਹ ਸਾਨੂੰ ਆਣ ਮਿਲੇਗਾ, ਤੇ ਜੇ ਅਕਾਲ ਚਲਾਣਾ ਕਰ ਜਾਏ, ਸ਼ਹੀਦ ਹੋ ਜਾਏ, ਤੇ ਤੁਸੀਂ ਇਹਦਾ ਅੰਤਮ ਸੰਸਕਾਰ ਕਰਨਾ, ਇਹਦੀ ਸਰੀਰ ਨੂੰ, ਇਹਦੇ ਮ੍ਰਿਤਕ ਸਰੀਰ ਨੂੰ ਰੁਲਣ ਨਹੀਂ ਦੇਣਾ। ਸੱਤ ਬਚਨ ਕਹਿ ਦਿੱਤੇ। ਭਾਈ ਨਿਹੰਗ ਖਾਨ, ਕੋਟਲਾ ਨਿਹੰਗ ਖਾਨ ਨੂੰ ਸਤਿਗੁਰੂ ਜੀ ਨੇ ਕੁਝ ਭੇਟਾਵਾਂ ਵੀ ਆਪਣੇ ਵੱਲੋਂ ਦਿੱਤੀਆਂ, ਕਿਰਪਾਨ ਆਦਿ ਦਾ ਜ਼ਿਕਰ ਇਤਿਹਾਸ ਵਿੱਚ ਆਉਂਦਾ ਹੈ। ਇਹਦੀ ਧੀ ਬੀਬੀ ਮੁਮਤਾਜ, ਉਹਦੀ ਉਮਰ 15 ਸਾਲ ਹੈ। 1690 ਦੇ ਵਿੱਚ ਬੀਬੀ ਮੁਮਤਾਜ ਦਾ ਜਨਮ ਹੋਇਆ ਸੀ ਤੇ ਇਹ 1604-5 ਦਾ, ਇਹ 1704 ਜਾਂ 5 ਦਾ ਇਹ ਜ਼ਿਕਰ ਹੈ, ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਅਨੰਦਪੁਰ ਛੱਡਿਆ, ਸਰਸਾ ਦੀ ਜੰਗ, ਚਮਕੌਰ ਦੀਆਂ ਸ਼ਹਾਦਤਾਂ। ਬੀਬੀ ਮੁਮਤਾਜ ਦੀ ਉਮਰ 14-15 ਸਾਲ ਸੀ। ਇਹਨੂੰ ਕੋਟਲਾ ਨਿਹੰਗ ਖਾਨ ਨੇ ਭਾਈ ਬਚਿੱਤਰ ਸਿੰਘ ਜੀ ਦੀ ਸੇਵਾ ਵਿੱਚ ਲਾਇਆ ਹੋਇਆ ਕਿ ਤੁਸੀਂ ਇਹਨਾਂ ਦੇ ਜ਼ਖਮ ਸਾਫ਼ ਕਰੋ ਤੇ ਮਲ੍ਹਮ ਪੱਟੀ ਲਾਓ। ਇੱਕ ਕਮਰੇ ਵਿੱਚ ਭਾਈ ਬਚਿੱਤਰ ਸਿੰਘ ਜੀ ਦੀ ਸੇਵਾ ਚੱਲ ਰਹੀ ਹੈ। ਹੁਣ ਸਤਿਗੁਰੂ ਜੀ ਅੱਗੇ ਚਲੇ ਗਏ, ਪਿੱਛੋਂ ਫੌਜਦਾਰਾਂ ਨੂੰ ਇਤਲਾਹ ਮਿਲ ਗਈ ਕਿ ਕੋਟਲਾ ਨਿਹੰਗ ਖਾਨ ਦੇ ਘਰ ਗੁਰੂ ਸਾਹਿਬ ਰੁਕੇ ਹੋਏ ਨੇ। ਫੌਜਾਂ ਆ ਗਈਆਂ, ਕੋਟਲਾ ਨਿਹੰਗ ਖਾਨ ਨੂੰ ਮਿਲੇ, ਕਹਿਣ ਲੱਗੇ ਕਿ ਤੇਰੇ ਘਰ ਗੁਰੂ ਗੋਬਿੰਦ ਸਿੰਘ ਸਾਹਿਬ ਰੁਕੇ ਨੇ। ਕਹਿਣ ਲੱਗਿਆ, ਮੇਰੇ ਘਰ ਗੁਰੂ ਸਾਹਿਬ ਨਹੀਂ ਰੁਕੇ, ਆਏ ਸੀ ਪਰ ਚਲੇ ਗਏ ਨੇ। ਕਹਿੰਦੇ ਅਸੀਂ ਤਲਾਸ਼ੀ ਲੈਣੀ ਹੈ। ਕੋਟਲਾ ਨਿਹੰਗ ਖਾਨ ਦੀ ਹਵੇਲੀ ਦੀ ਤਲਾਸ਼ੀ ਹੋ ਰਹੀ ਹੈ। ਸਾਰੀ ਹਵੇਲੀ ਦੀ ਤਲਾਸ਼ੀ ਕੀਤੀ ਗਈ, ਇੱਕ ਕਮਰੇ ਦਾ ਦਰਵਾਜ਼ਾ ਬੰਦ ਹੈ।
ਉਸ ਕਮਰੇ ਦੇ ਅੱਗੇ ਜਦੋਂ ਸਿਪਾਹੀ ਪਹੁੰਚੇ, ਫੌਜਦਾਰ ਪਹੁੰਚਿਆ, ਕਹਿਣ ਲੱਗਿਆ, ਜੀ ਕਮਰਾ ਖੋਲ੍ਹੋ। ਕੋਟਲਾ ਨਿਹੰਗ ਖਾਨ ਕਹਿੰਦਾ, ਬਿਲਕੁਲ ਨਹੀਂ, ਇਹ ਦਰਵਾਜ਼ਾ ਨਹੀਂ ਖੁੱਲ੍ਹੇਗਾ। ਪੁੱਛਿਆ, ਕਿਉਂ? ਕਹਿੰਦਾ, ਇਸ ਕਮਰੇ ਦੇ ਵਿੱਚ ਮੇਰੀ ਧੀ ਤੇ ਮੇਰਾ ਦਾਮਾਦ ਹੈ ਕਿ ਮੇਰਾ ਜਵਾਈ ਹੈ। ਤੇ ਉਸ ਕਮਰੇ ਵਿੱਚ ਕੌਣ ਸੀ? ਭਾਈ ਬਚਿੱਤਰ ਸਿੰਘ ਤੇ ਕੋਟਲਾ ਨਿਹੰਗ ਖਾਨ ਦੀ ਧੀ ਬੀਬੀ ਮੁਮਤਾਜ਼। ਬੀਬੀ ਮੁਮਤਾਜ਼ ਉਹਦੀ ਸੇਵਾ ਕਰ ਰਹੀ, ਉਹਦੀ ਮਲ੍ਹਮ ਪੱਟੀ ਕਰ ਰਹੀ ਹੈ। ਅੰਦਰ ਸੇਵਾ ਕਰਦੀ ਦੇ ਕੰਨਾਂ ਵਿੱਚ ਆਵਾਜ਼ ਪੈ ਗਈ, ਮੇਰੇ ਪਿਤਾ ਨੇ ਕਹਿ ਦਿੱਤਾ ਹੈ ਕਿ ਇਸ ਕਮਰੇ ਵਿੱਚ ਮੇਰਾ ਦਾਮਾਦ ਹੈ। ਉਹਨੇ ਉਦੋਂ ਹੀ ਭਾਈ ਬਚਿੱਤਰ ਸਿੰਘ ਦੇ ਚਰਨਾਂ ਤੇ ਸੀਸ ਰੱਖਤਾ, ਮੇਰੇ ਪਿਤਾ ਨੇ ਕਹਿ ਦਿੱਤਾ ਹੈ ਇਹ ਮੇਰਾ ਦਾਮਾਦ ਹੈ ਤੇ ਅੱਜ ਤੋਂ ਤੁਸੀਂ ਹੀ ਮੇਰੇ ਪਤੀ ਹੋ। ਪ੍ਰਵਾਨ ਕਰ ਲਿਆ ਜੀ ਉਹਨੇ ਕਿ ਇਹ ਮੇਰਾ ਪਤੀ ਹੈ। ਬਾਹਰ ਫੌਜਦਾਰ ਕਹਿੰਦਾ, ਜੀ ਮੈਂ ਗੁਸਤਾਖੀ ਲਈ ਮਾਫੀ ਚਾਹੁੰਦਾ, ਜਿਸ ਕਮਰੇ ਵਿੱਚ ਤੁਹਾਡਾ ਧੀ ਹੈ, ਤੁਹਾਡਾ ਦਮਾਦ ਹੈ, ਮੈਂ ਇਸ ਕਮਰੇ ਦੀ ਤਲਾਸ਼ੀ ਨਹੀਂ ਲਵਾਂਗਾ। ਉਹ ਚਲੇ ਗਏ। ਰਾਤ ਦੇ ਵਕਤ ਭਾਈ ਬਚਿੱਤਰ ਸਿੰਘ ਜੀ ਸ਼ਹਾਦਤ ਦਾ ਜਾਮ ਪੀ ਗਏ। ਉਹਨਾਂ ਦੇ ਮ੍ਰਿਤਕ ਸਰੀਰ ਦਾ ਸ਼ਸਕਾਰ ਕੀਤਾ ਗਿਆ, ਜੋ ਗੁਰਸਿੱਖੀ ਅਨੁਸਾਰ ਰੀਤਾਂ ਰਸਮਾਂ ਉਹਨਾਂ ਨੇ ਕੀਤੀਆਂ ਸਾਰੀਆਂ, ਸ਼ਸਕਾਰ ਕੀਤਾ। ਬੀਬੀ ਮੁਮਤਾਜ਼ ਬੱਸੀ ਪਠਾਣਾਂ ਦਾ ਪਠਾਣ ਹੈ ਅਫਗਾਨ ਖਾਨ, ਉਹਦੇ ਨਾਲ ਮੰਗੀ ਹੋਈ ਸੀ। ਉਹਦੀ ਸ਼ਾਦੀ ਦੀ ਗੱਲ ਤੁਰੀ। ਬੀਬੀ ਮੁਮਤਾਜ਼ ਕਹਿਣ ਲੱਗੀ, ਬਿਲਕੁਲ ਨਹੀਂ, ਮੈਂ ਸ਼ਾਦੀ ਨਹੀਂ ਕਰਾਂਗੀ। ਪੁੱਛਿਆ, ਕਿਉਂ? ਕਹਿਣ ਲੱਗੀ, ਪਿਤਾ ਜੀ ਤੁਹਾਨੂੰ ਬਚਨ ਯਾਦ ਨਹੀਂ? ਤੁਸੀਂ ਕਿਹਾ ਸੀ ਕਿ ਇਸ ਕਮਰੇ ਵਿੱਚ ਮੇਰੀ ਧੀ ਤੇ ਮੇਰਾ ਦਾਮਾਦ ਹੈ, ਤੇ ਮੈਂ ਉਸ ਦਿਨ ਹੀ ਭਾਈ ਬਚਿੱਤਰ ਸਿੰਘ ਨੂੰ ਆਪਣਾ ਪਤੀ ਮੰਨ ਲਿਆ ਸੀ, ਤੇ ਮੈਂ ਹੁਣ ਜਿੰਨਾ ਚਿਰ ਸੰਸਾਰ ਤੇ ਜੀਵਾਂਗੀ ਭਾਈ ਬਚਿੱਤਰ ਸਿੰਘ ਦੀ ਵਿਧਵਾ ਬਣ ਕੇ ਜੀਵਾਂਗੀ, ਮੈਂ ਹੁਣ ਸ਼ਾਦੀ ਨਹੀਂ ਕਰਾਂਗੀ। ਇੱਕ ਬੇਨਤੀ ਕਰਾਂ, ਅੱਜ ਸਾਡੇ ਪੰਜਾਬ ਨੂੰ ਜਿੱਦਾਂ ਨਜ਼ਰ ਜਿਹੀ ਲੱਗ ਗਈ, ਹਰ ਪਾਸੇ ਘੋਰ ਕਲਯੁਗ ਵਰਤ ਰਿਹਾ ਹੈ। ਇੱਕ ਉਹ ਭੈਣ ਹੈ ਬੀਬੀ ਮੁਮਤਾਜ਼, ਜਿਹਨੇ ਇੱਕ ਮੁਸਲਮਾਨ ਦੀ ਧੀ ਨੇ ਆਪਣੇ ਪਿਤਾ ਦੇ ਇਹ ਬਚਨ ਪ੍ਰਵਾਨ ਕਰ ਲਏ ਕਿ ਬੰਦ ਕਮਰੇ ਵਿੱਚ ਭਾਈ ਬਚਿੱਤਰ ਸਿੰਘ ਦੀ ਸੇਵਾ ਕਰਦੀ ਨੂੰ ਬਾਹਰੋਂ ਪਿਤਾ ਨੇ ਕਹਿ ਦਿੱਤਾ ਮੇਰਾ ਧੀ ਤੇ ਦਾਮਾਦ ਹੈ, ਤੇ ਉਹਨੇ ਉਹਨੂੰ ਹੀ ਆਪਣਾ ਪਤੀ ਸਵੀਕਾਰ ਕਰ ਲਿਆ। ਤੇ ਅੱਜ ਦਾ ਘੋਰ ਕਲਯੁਗ, ਜਿਨ੍ਹਾਂ ਨਾਲ ਚਾਰ ਲਾਵਾਂ ਲਈਆਂ ਉਹਨਾਂ ਨੂੰ ਹੀ ਕਤਲ ਕਰਾਈ ਜਾ ਰਹੀਆਂ ਨੇ। ਗੁਰੂ ਕਿਰਪਾ ਕਰੇ ਸਾਨੂੰ ਅਕਲ ਆਵੇ, ਅਸੀਂ ਸੰਗਤ ਨਾਲ ਜੁੜੀਏ, ਗੁਰਬਾਣੀ ਗੁਰਮਤਿ ਵਿਚਾਰਾਂ ਨਾਲ ਜੁੜੀਏ, ਗੁਰੂ ਦੀ ਗੱਲ ਸਮਝੀਏ ਕਿ ਸਾਡਾ ਗੁਰੂ ਸਾਹਿਬ ਨੇ ਸਾਨੂੰ ਕਿੰਨਾ ਉੱਚਾ ਸੁੱਚਾ ਜੀਵਨ ਬਖਸ਼ਿਆ। ਰਹੋ ਵਿਚਾਰ। ਬੀਬੀ ਮੁਮਤਾਜ਼ ਕਹਿੰਦੀ ਮੈਂ ਸ਼ਾਦੀ ਨਹੀਂ ਕਰਾਂਗੀ। ਹੁਣ ਕਹਿੰਦੀ ਜਿੰਨਾ ਚਿਰ ਜੀਵਾਂਗੀ ਆਪਣੇ ਪਤੀ ਭਾਈ ਬਚਿੱਤਰ ਸਿੰਘ ਦੀ ਯਾਦ ਵਿੱਚ, ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਵਿੱਚ ਮੈਂ ਆਪਣਾ ਭਜਨ ਬੰਦਗੀ ਕਰਦਿਆਂ ਜੀਵਨ ਬਤੀਤ ਕਰਾਂਗੀ। ਤੇ ਬੇਨਤੀ ਕਰਾਂ, ਬੀਬੀ ਮੁਮਤਾਜ਼ ਨੂੰ ਕੋਟਲਾ ਨਿਹੰਗ ਖਾਨ ਨੇ ਇੱਕ ਕਿਲ੍ਹਾ ਬਣਾ ਕੇ ਦਿੱਤਾ ਪਹਾੜੀ ਤੇ, ਉੱਥੇ ਅੱਜ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ।
ਤੇ ਉਹ ਰੋਜ਼ਾਨਾ ਹੀ ਉੱਥੋਂ ਵਾਪਸ ਆਉਂਦੀ ਸੀ, ਜਿੱਥੇ ਭਾਈ ਬਚਿੱਤਰ ਸਿੰਘ ਜੀ ਦਾ ਸ਼ਸ਼ਕਾਰ ਕੀਤਾ ਸੀ, ਉੱਥੇ ਉਹ ਆ ਕੇ ਝਾੜੂ ਪੋਚਾ ਕਰਦੀ, ਸੇਵਾ ਕਰਦੀ ਸੀ। 131, 32 ਸਾਲ ਦੇ ਕਰੀਬ ਬੀਬੀ ਮੁਮਤਾਜ਼ ਨੇ ਉਮਰ ਭੋਗੀ ਹੈ ਸਾਧ ਸੰਗਤ। ਜਿੱਦਣ ਪਿਤਾ ਨੇ ਆਖਿਆ ਮੇਰੀ ਧੀ ਤੇ ਮੇਰਾ ਜਵਾਈ ਹੈ, ਉਦਣ ਉਮਰ ਸੀ 15 ਸਾਲ। 115 ਸਾਲ ਲਗਭਗ ਸਮਾਂ ਬਣਦਾ। ਬੀਬੀ ਮੁਮਤਾਜ਼ ਨੇ ਭਾਈ ਬਚਿੱਤਰ ਸਿੰਘ ਜੀ ਦੀ ਵਿਧਵਾ ਦੇ ਰੂਪ ਵਿੱਚ ਆਪਣਾ ਜੀਵਨ ਬਤੀਤ ਕੀਤਾ ਤੇ ਸਾਰੀ ਉਮਰ ਭਜਨ ਬੰਦਗੀ ਸੇਵਾ ਸਿਮਰਨ ਕਰਦਿਆਂ ਬਤੀਤ ਕਰਤੀ। ਇਹ ਕਿੰਨਾਂ ਦੀਆਂ ਕਹਾਣੀਆਂ ਨੇ? ਇਹ ਉਹਨਾਂ ਦੀਆਂ ਗੱਲਾਂ ਨੇ ਜਿਨ੍ਹਾਂ ਨੇ ਆਖਿਆ ਗੁਰੂ ਗੋਬਿੰਦ ਸਿੰਘ ਸਾਹਿਬ ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਹੁਣ ਕੋਈ ਪਰਵਾਹ ਨਹੀਂ ਕੋਈ ਕੀ ਕਹਿੰਦਾ, ਤੇਰੇ ਨਾਲ ਪ੍ਰੀਤ ਪੈ ਗਈ ਹੈ ਤੇ ਤੇਰੇ ਤੋਂ ਬਿਨਾਂ ਹੁਣ ਪਰਵਾਹ ਨਾਹੀ ਕਿਸੇ ਕੇਰੀ। ਬਾਝ ਸੱਚੇ ਨਾ ਹੁਣ ਕਿਸੇ ਦੀ ਕੋਈ ਪਰਵਾਹ ਨਹੀਂ। ਉਹਨਾਂ ਨੇ ਸੱਚੀਆਂ ਪ੍ਰੀਤਾਂ ਨਿਭਾਈਆਂ। ਭਾਈ ਬਚਿੱਤਰ ਸਿੰਘ ਜੀ ਵਰਗੇ ਯੋਧਿਆਂ ਸੂਰਮਿਆਂ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਨਾਲ ਪ੍ਰੀਤ ਕੀਤੀ ਤੇ ਅੰਤਮ ਸਵਾਸਾਂ ਤੱਕ ਆਪਣਾ ਆਪਾ ਕੁਰਬਾਨ ਕਰ ਦਿੱਤਾ, ਸਤਿਗੁਰੂ ਨਾਲ ਪਿਆਰ ਨਿਭਾਇਆ ਆਪਣਾ। ਭਾਈ ਭਗਤ ਰਵਿਦਾਸ ਜੀ ਕਹਿੰਦੇ ਨੇ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ, ਜਹ ਜਹ ਜਾਉ ਤਹਾਂ ਤੇਰੀ ਸੇਵਾ। ਤੇ ਸਿੱਖ ਕਹਿੰਦੇ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਜੇ ਤੂੰ ਪਟਨੇ ਦੀ ਧਰਤੀ ਹੈ ਤੇ ਤੇਰੀ ਸੇਵਾ, ਜੇ ਤੂੰ ਆਨੰਦਪੁਰ ਦੀ ਧਰਤੀ ਤਾਂ ਵੀ ਤੇਰੀ ਸੇਵਾ, ਜੇ ਪੌਂਟਾ ਸਾਹਿਬ ਜਾਏਗਾ ਤੇਰੀ ਸੇਵਾ ਵਿੱਚ ਹਾਜ਼ਰ, ਜੇ ਸਰਸਾ ਦੇ ਕੰਢੇ ਤੇ ਤਾਂ ਵੀ ਤੇਰੀ ਸੇਵਾ, ਚਮਕੌਰ ਦੀ ਗੜ੍ਹੀ ਵਿੱਚ ਵੀ ਤੇਰੀ ਸੇਵਾ ਵਿੱਚ ਹਾਜ਼ਰ, ਤੇ ਜੇ ਸਾਬੋ ਕੀ ਤਲਵੰਡੀ ਡੱਲੇ ਦੇ ਸਾਹਮਣੇ ਜੇ ਤੂੰ ਆਖੇਂ ਬੰਦੂਕ ਪਰਖਣੀ ਤੇ ਤੇਰੀ ਸੇਵਾ ਵਿੱਚ ਉੱਥੇ ਵੀ ਅਸੀਂ ਹਾਜ਼ਰ ਹੈ। ਜਹ ਜਹ ਜਾਉ ਤਹਾਂ ਤੇਰੀ ਸੇਵਾ, ਦਮਦਮੇ ਵੀ ਤੇਰੀ ਸੇਵਾ ਤੇ ਅਬਚਲ ਨਗਰ ਹਜੂਰ ਸਾਹਿਬ ਦੀ ਧਰਤੀ ਤੇ ਵੀ ਤੇਰੀ ਸੇਵਾ ਵਿੱਚ ਹਾਜ਼ਰ। ਜਿੱਥੇ ਵੀ ਤੂੰ ਆਵਾਜ਼ ਦੇਵੇਂਗਾ ਸਤਿਗੁਰੂ, ਤੈਨੂੰ ਪਿਆਰ ਕਰਨ ਵਾਲੇ ਸਿੱਖ ਛਾਤੀਆਂ ਤਾਣ ਕੇ ਖੜੇ ਹੋ ਜਾਣਗੇ। ਜਹ ਜਹ ਜਾਉ ਤਹਾਂ ਤੇਰੀ ਸੇਵਾ, ਤੁਮ ਸੋ ਠਾਕੁਰ ਔਰ ਨਾ ਦੇਵਾ। ਹੇ ਗੁਰੂ ਗੋਬਿੰਦ ਸਿੰਘ, ਕਿਉਂ ਤੇਰੇ ਨਾਲ ਇੰਨੀ ਗੂੜ੍ਹੀ ਪ੍ਰੀਤ ਹੈ? ਕਿਉਂਕਿ ਤੇਰੇ ਵਰਗਾ ਸੁਆਮੀ, ਤੇਰੇ ਵਰਗਾ ਮਾਲਕ, ਤੇਰੇ ਵਰਗਾ ਠਾਕੁਰ ਹੈ ਹੀ ਕੋਈ ਨਹੀਂ। ਦੁਨੀਆ ਦੇ ਤਖਤੇ ਤੇ ਅੱਲਾ ਯਾਰ ਖਾਂ ਜੋਗੀ ਕਹਿੰਦਾ, ਜੇ ਮੈਂ ਰਾਮ ਦੀ ਗੱਲ ਕਰਾਂ ਕਿ ਰਾਮ ਦੁਨੀਆ ਦਾ ਅਵਤਾਰੀ ਪੁਰਖ ਹੈ ਤੇ ਉਹਨੇ ਇੱਕ ਯੁੱਧ ਕੀਤਾ ਤੇ ਉਹਨੂੰ ਧਰਮ ਯੁੱਧ ਦਾ ਨਾਮ ਦਿੱਤਾ ਜਾਂਦਾ ਹੈ, ਪਰ ਉਹ ਧਰਮ ਯੁੱਧ ਨਹੀਂ, ਉਹ ਇੱਕ ਪਰਿਵਾਰਕ ਯੁੱਧ ਹੈ। ਕਿਉਂਕਿ ਉਹਦੀ ਪਤਨੀ ਸੀਤਾ ਨੂੰ ਰਾਵਣ ਚੁੱਕ ਕੇ ਲੈ ਗਿਆ, ਉਹਨੇ ਪਤਨੀ ਨੂੰ ਛਡਾਉਣ ਵਾਸਤੇ ਯੁੱਧ ਕੀਤਾ ਹੈ। ਰਹੋ ਵਿਚਾਰ, ਅੱਲਾ ਯਾਰ ਖਾਂ ਜੋਗੀ ਕਹਿੰਦਾ ਕਿ ਜਦੋਂ ਤੁਸੀਂ 14 ਸਾਲ ਦੇ ਬਨਵਾਸ ਵਿੱਚ ਗਏ ਤੇ ਮੈਂ ਇਹਨੂੰ ਬਨਵਾਸ ਨਹੀਂ ਮੰਨਦਾ, ਮੈਂ ਇਹਨੂੰ ਸਮਝਦਾ ਵੀ ਘਰ ਹੀ ਤੁਰੇ ਫਿਰਦੇ ਜੇ। ਕਿਉਂ? ਕਹਿੰਦੇ ਲక్ష్ਮਣ ਸਾ ਬਰਾਦਰ, ਲక్ష్ਮਣ ਵਰਗਾ ਭਰਾ ਨਾਲ ਹੈ, ਪਤਨੀ ਨਾਲ ਹੈ। ਤੇ ਚੇਤੇ ਰੱਖਿਓ, ਘਰ ਉਹੀ ਹੁੰਦਾ ਜਿੱਥੇ ਪਤਨੀ ਹੋਵੇ। ਭਾਵੇਂ ਉਜਾੜ ਵਿੱਚ ਬਹਿ ਜਾਓ, ਜੇ ਪਤੀ ਪਤਨੀ ਦੋਵੇਂ ਜੀ ਤੇ ਉਹ ਘਰ ਹੈ, ਉਹਨੂੰ ਘਰ ਹੀ ਮੰਨਿਆ ਜਾਂਦਾ ਹੈ। ਤੇ ਕਹਿੰਦੇ ਤੁਸੀਂ ਤੇ ਘਰ ਹੀ ਸੋ, ਠੀਕ ਹੈ, ਰਾਜ ਮਹਿਲ ਨਹੀਂ, ਭਾਵੇਂ ਜੰਗਲ ਵਿੱਚ ਸੋ, ਪਰ ਪਤਨੀ ਨਾਲ ਹੈ, ਭਰਾ ਨਾਲ ਹੈ। ਕ੍ਰਿਸ਼ਨ ਦੀ ਗੱਲ ਕਰੀਏ, ਕਹਿੰਦੇ ਉਹਨੇ ਵੀ ਮਹਾਭਾਰਤ ਦਾ ਯੁੱਧ ਕੀਤਾ, ਪਰ ਕੋਈ ਉਹਦੇ ਪਰਿਵਾਰ ਦਾ ਜੀ ਮਹਾਭਾਰਤ ਵਿੱਚ ਨਹੀਂ ਜੇ ਮਰਿਆ। ਕੌਰਵਾਂ ਦੇ ਮਰੇ, ਪਾਂਡਵਾਂ ਦੇ ਬਚ ਗਏ। ਪਾਂਡਵਾਂ ਦੇ ਕੁਝ ਬੱਚੇ ਜਾਂ ਉਹਨਾਂ ਦੇ ਜਿਹੜੇ ਸ਼ਹੀਦ ਹੋਏ, ਮਰੇ ਉਸ ਜੰਗ ਵਿੱਚ, ਕਤਲ ਹੋਏ, ਪਰ ਉਹਨਾਂ ਪੰਜ ਪਾਂਡਵਾਂ 'ਚੋਂ ਕੋਈ ਨਹੀਂ ਮਰਿਆ। ਕ੍ਰਿਸ਼ਨ ਉਹਦਾ ਭਰਾ ਪਰਿਵਾਰ ਦੇ ਵਿੱਚੋਂ ਕੋਈ ਨਹੀਂ। ਕਹਿੰਦੇ ਨੇ ਕ੍ਰਿਸ਼ਨ ਜਿਹੜਾ ਹੈ ਨਾ, ਉਹਨੇ ਗੀਤਾ ਸੁਣਾ ਕੇ ਤੇ ਆਪਣੇ ਚੇਲੇ ਮਰਵਾਏ ਨੇ, ਪਰ ਗੁਰੂ ਗੋਬਿੰਦ ਸਿੰਘ ਸਾਹਿਬ ਤੇਰੀ ਬਰਾਬਰੀ ਕੌਣ ਕਰੇਗਾ? ਕਟਾ ਦੀਏ ਸਿਸ਼ ਸ਼ਾਮ ਨੇ ਗੀਤਾ ਕੋ ਸੁਣਾ ਕਰ, ਰੂਹ ਫੂਕ ਦੀ ਗੋਬਿੰਦ ਸਿੰਘ ਨੇ ਔਲਾਦ ਕਟਾ ਕਰ। ਕਹਿੰਦੇ ਦੁਨੀਆ ਦੇ ਵਿੱਚ ਤੁਸੀਂ ਰੂਹ ਫੂਕ ਦਿੱਤੀ, ਨਵੀਂ ਰੂਹ ਪੈਦਾ ਕਰ ਦਿੱਤੀ ਆਪਣੀ ਔਲਾਦ ਕਟਾ ਕੇ ਦੁਨੀਆ ਦੀ ਖਾਤਰ, ਭਾਰਤ ਵਰਸ਼ ਦੀ ਖਾਤਰ, ਮਨੁੱਖਤਾ ਦੀ ਖਾਤਰ। ਕਿਸੇ ਨੇ ਔਲਾਦ ਨਹੀਂ ਜੇ ਕਟਾਈ, ਇਹ ਕੇਵਲ ਗੁਰੂ ਗੋਬਿੰਦ ਸਿੰਘ ਹੈ ਜਿਨਨੇ ਸਾਰਾ ਸਰਬੰਸ ਹੀ ਸਾਡੀ ਭਲਾਈ ਦੀ ਖਾਤਰ, ਸਾਡੇ ਸੁੱਖਾਂ ਦੀ ਖਾਤਰ ਕੁਰਬਾਨ ਕਰ ਦਿੱਤਾ। ਇਸੇ ਕਰਕੇ ਭਗਤ ਰਵਿਦਾਸ ਜੀ ਦਾ ਬੋਲ ਹੈ, ਕਹਿੰਦੇ ਤੁਮ ਸੋ ਠਾਕੁਰ ਔਰ ਨ ਦੇਵਾ, ਹੇ ਮੇਰੇ ਮਾਲਕ ਸਤਿਗੁਰੂ, ਤੇਰੇ ਵਰਗਾ ਮਾਲਕ ਦੁਨੀਆ ਤੇ ਹੋਰ ਹੈ ਹੀ ਕੋਈ ਨਹੀਂ। ਜਹ ਜਹ ਜਾਉ ਤਹਾਂ ਤੇਰੀ ਸੇਵਾ, ਤੁਮ ਸੋ ਠਾਕੁਰ ਔਰ ਨ ਦੇਵਾ, ਤੁਮਰੇ ਭਜਨ ਕਟਹਿ ਜਮ ਫਾਸਾ। ਹੇ ਸਤਿਗੁਰੂ, ਜਿਹੜੇ ਤੇਰੇ ਚਰਨਾਂ ਨਾਲ ਜੁੜ ਜਾਂਦੇ, ਉਹਨਾਂ ਦੀਆਂ ਜਮਾਂ ਦੀਆਂ ਫਾਹੀਆਂ ਕੱਟੀਆਂ ਜਾਂਦੀਆਂ ਨੇ। ਭਗਤ ਹੇਤ ਗਾਵੈ ਰਵਿਦਾਸਾ। ਤੇ ਭਗਤ ਰਵਿਦਾਸ ਜੀ ਕਹਿੰਦੇ ਮੈਂ ਭਗਤੀ ਦੇ ਉਤਸ਼ਾਹ ਵਾਸਤੇ, ਭਗਤੀ ਦੇ ਚਾਅ ਵਿੱਚ, ਭਗਤੀ ਦੀ ਦਾਤ ਲੈਣ ਵਾਸਤੇ ਤੇਰੇ ਗੁਣ ਗਾਉਂਦਾ ਪਿਆ। ਇੱਕ ਸਿੱਖ ਦੇ ਅੰਦਰੋਂ ਇਹ ਅਰਦਾਸ ਨਿਕਲਦੀ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਤੇਰੇ ਨਾਲ ਪ੍ਰੀਤ ਜੋੜੀ ਹੈ, ਤੇਰੇ ਤੋਂ ਬਿਨਾਂ ਅਸੀਂ ਅੱਖ ਚੁੱਕ ਕੇ ਕਿਸੇ ਵੱਲ ਤੱਕ ਵੀ ਨਹੀਂ ਸਕਦੇ। ਜਿਹੜਾ ਸੱਚਮੁੱਚ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਪਿਆਰ ਕਰਦਾ ਹੈ ਨਾ, ਸੱਚ ਕਰਕੇ ਜਾਣਿਓ, ਗੁਰੂ ਦੇ ਬਚਨਾਂ ਤੇ ਪਹਿਰਾ ਦਿੰਦਾ ਹੈ ਕਿ ਜਾਗਤ ਜੋਤ ਜਪੈ ਨਿਸ ਬਾਸੁਰ, ਏਕ ਬਿਨਾ ਮਨ ਨੈਕ ਨ ਆਨੈ, ਪੂਰਨ ਪ੍ਰੇਮ ਪ੍ਰਤੀਤ ਸਜੈ, ਬ੍ਰਤ ਗੋਰ ਮੜੀ ਮਠ ਭੂਲ ਨਾ ਮਾਨੈ। ਉਹ ਭੁੱਲ ਕੇ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਛੱਡ ਕੇ ਇੱਧਰ ਉੱਧਰ ਨਹੀਂ ਜਾਂਦਾ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਬਹੁਤ ਬਹੁਤ ਧੰਨਵਾਦ ਸਤਿਕਾਰਯੋਗ ਬਾਬਾ ਹਰਭਜਨ ਸਿੰਘ ਜੀ ਮਹਾਂਪੁਰਖਾਂ ਦਾ ਧੰਨਵਾਦ, ਗਿਆਨੀ ਜੀ ਦਾ ਧੰਨਵਾਦ, ਆਪ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟ ਸ਼ੁਕਰਾਨਾ। ਹੋਈਆਂ ਭੁੱਲਾਂ ਦੀ ਖਿਮਾ, ਆਸੀਸ ਦਿਓ। ਗੁਰੂ ਬਖਸ਼ੀ ਫਤਿਹ ਦੀ ਸਾਂਝ ਪਾਈਏ। ਅਦਬ ਸਤਿਕਾਰ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।